ਅੱਜ ਦਾ ਜਿਹੜਾ ਸਮੁੱਚੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਪਿਛਲੇ ਦਿਨੀ ਖੇਤੀ ਮਾਰਕੀਟਿੰਗ ਫਰੇਮਵਰਕ ਬਣਾਇਆ ਗਿਆ, ਨਵਾਂ ਕਾਨੂੰਨ ਲੈ ਕੇ ਆਂਦਾ ਗਿਆ ਸਰਕਾਰ ਵੱਲੋਂ, ਉਹਦੇ ਵਿਰੋਧ 'ਚ ਤੇ ਜਿਹੜੇ ਸਾਥੀ ਸਾਡੇ ਸਿੰਘੂ ਅਤੇ ਖਨੌਰੀ ਬਾਰਡਰ ਤੇ ਬੈਠੇ ਲੜਦੇ ਆ, ਜਿਵੇਂ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਆ, ਦੂਜੇ ਪਾਸੇ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੰਨੂ ਪੰਧੇਰ ਹੋਣੀ ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਆ, ਉਹ ਸਾਡੀਆਂ 12 ਮੰਗਾਂ ਨੂੰ ਲੈ ਕੇ ਤੇ ਕਿਸਾਨਾਂ ਤੇ ਹੋ ਰਹੇ ਜ਼ਬਰ ਨੂੰ ਲੈ ਕੇ ਅੱਜ ਦਾ ਅਸੀਂ ਪੂਰੇ ਭਾਰਤ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਡੀਸੀ ਦਫ਼ਤਰਾਂ ਨੂੰ ਮੰਗ ਪੱਤਰ ਦਾ ਪ੍ਰੋਗਰਾਮ ਰੱਖਿਆ ਜੀ।
ਕਿਵੇਂ ਦੇਖਦੇ ਹੋ, ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਫਿਰ ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਦੇਖੋ ਜੀ, ਮੰਗਾਂ ਮੰਨਣ ਵਾਲੀ ਗੱਲ ਤਾਂ ਇਹ ਆ ਵੀ ਅਸੀਂ ਲੰਮੇ ਸਮੇਂ ਤੋਂ ਜਦੋਂ ਦਿੱਲੀ ਤੋਂ ਆਏ ਆ, ਰਹਿੰਦੀਆਂ ਮੰਗਾਂ ਦੀ ਖਾਤਰ ਲਗਾਤਾਰ ਅਸੀਂ ਲੜ ਰਹੇ ਆ। ਉਹਦੇ ਨਾਲ ਦੀ ਨਾਲ ਅਸੀਂ ਪੂਰੇ ਭਾਰਤ ਦੇ ਅੰਦਰ ਕਿਸਾਨ ਲਹਿਰ ਬਣਾਉਣ ਵਾਸਤੇ ਜੁਟੇ ਹੋਏ ਆ। ਦੂਜੀਆਂ ਸਟੇਟਾਂ ਦੇ ਅੰਦਰ ਜਿੱਥੇ ਅੱਗੇ ਦਿੱਲੀ ਦੇ ਵਿੱਚ ਐ ਮੰਨ ਕੇ ਚਲੋ ਵੀ Punjab, ਯੂਪੀ ਤੇ ਹਰਿਆਣਾ ਤਿੰਨ ਸਟੇਟਾਂ ਦਾ ਜ਼ਿਆਦਾ ਸੀ, ਅੱਜ ਅਸੀਂ ਲਗਾਤਾਰ ਆਪਦੀ ਜਿਹੜੀ ਕਿਸਾਨੀ ਲਹਿਰ ਆ ਉਹਨੂੰ ਵਧਾ ਕੇ ਅੱਗੇ ਆਉਣ ਵਾਲੇ ਤਿੱਖੇ ਸੰਘਰਸ਼ ਦਾ ਐਮਐਸਪੀ ਦੇ ਲਈ ਪੂਰੇ ਭਾਰਤ ਦੇ ਕਿਸਾਨਾਂ ਨੂੰ ਇਕੱਠੇ ਕਰਕੇ ਜਿਹੜੀ ਇੱਕ ਕਿਸਾਨ ਲਹਿਰ ਬਣਾ ਕੇ ਅਸੀਂ ਆਉਣ ਵਾਲੇ ਦਿਨਾਂ ਦੇ ਜਿਹੜੇ ਤਕੜੇ ਐਕਸ਼ਨ ਆ ਉਹ ਕਰਨ ਜਾ ਰਹੇ ਹਾਂ।
ਇਹ ਅੱਜ ਇਹ ਇਕੱਠ ਇਸ ਕਰਕੇ ਰੱਖਿਆ ਗਿਆ ਜੀ, ਇਹ ਆਲ ਇੰਡੀਆ ਕਿਸਾਨ ਮੋਰਚੇ ਵੱਲੋਂ ਸੱਦਾ ਹੈ। ਇਹਦੀਆਂ ਸਾਡੀਆਂ ਜਿਹੜੀਆਂ ਮੰਗਾਂ, ਇੱਕ ਤਾਂ ਸਾਡਾ ਪਿਛਲਾ ਜਿਹੜਾ ਦਿੱਲੀ ਅਸੀਂ ਕਿਸਾਨ ਮੋਰਚਾ ਲੜਿਆ ਸੀਗਾ ਤੇ ਉਹਦੇ 'ਚ ਤਿੰਨ ਕਾਨੂੰਨ ਵਾਪਸ ਕਰਾਏ ਸੀ ਤੇ ਬਾਕੀ ਕੁਝ ਸਾਡੇ ਨਾਲ ਉਹਨਾਂ ਨੇ ਵਾਅਦੇ ਕੀਤੇ ਸੀਗੇ ਵੀ ਅਸੀਂ ਮੰਗਾਂ ਮਨਜ਼ੂਰ ਕਰ ਲਾਂਗੇ। ਮੰਗਾਂ ਮੰਨਣ ਦੀ ਬਜਾਏ ਜਿਹੜੇ ਸਾਡੇ ਤਿੰਨ ਕਾਨੂੰਨ ਸੀਗੇ ਉਹਨਾਂ ਨੂੰ ਵੀ ਟੇਢੇ ਮੇਢੇ ਢੰਗ ਨਾਲ ਜਿਹੜਾ ਉਹਦਾ ਹੈ ਲਾਗੂ ਕਰਨ ਦੀ ਉਹਨਾਂ ਦੀ ਨੀਤੀ ਹੈ। ਜਿਵੇਂ ਹੁਣ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਹੈ। ਹੁਣ ਕੇਂਦਰ ਵਾਲਿਆਂ ਨੇ ਇੱਕ ਖਰੜਾ ਭੇਜਤਾ ਸੂਬਿਆਂ ਨੂੰ ਵੀ ਜਿਹੜੀਆਂ ਉਹ ਮੰਡੀਆਂ ਅਸੀਂ ਵਾਲਾ ਕਾਨੂੰਨ ਜਿੱਤਿਆ ਸੀ ਵੀ ਸੂਬਿਆਂ ਵਾਲੇ ਜਿਹੜੀਆਂ ਉਹ ਪਿੰਡਾਂ ਦੀਆਂ ਜਿਹੜੀਆਂ ਸਾਡੀਆਂ ਮੰਡੀਆਂ, ਦਾਣਾ ਮੰਡੀਆਂ, ਉਹਨਾਂ ਨੂੰ ਖਤਮ ਕਰਨ ਵਾਸਤੇ ਵੀ ਸੂਬੇ ਲਾਗੂ ਕਰਨ ਉਹਨਾਂ ਨੂੰ। ਦੂਜੀ ਗੱਲ ਇਹ ਹੈ, ਕੋਈ ਸਾਡੀ ਜਿਹੜੇ ਖਨੌਰੀ ਬਾਰਡਰ 'ਤੇ ਬੈਠੇ ਸਾਡੇ ਸਾਥੀ, ਬੇਸ਼ੱਕ ਅਸੀਂ ਉਸ ਮੋਰਚੇ ਦਾ ਹਿੱਸਾ ਨਹੀਂ ਹਾਂ, ਪਰ ਉਹ ਜਿਹੜੀਆਂ ਮੰਗਾਂ ਹੈ ਅਸੀਂ ਉਹਨਾਂ ਮੰਗਾਂ ਦੀ ਹਮਾਇਤ ਕਰਦੇ ਹਾਂ ਇੱਕ ਤਾਂ। ਦੂਜੀ ਸਾਡੀ ਇਹ ਮੰਗ ਹੈ ਵੀ ਜਿਹੜਾ ਬਾਰਡਰ ਰੋਕਿਆ ਗਿਆ ਹੈ ਦਿੱਲੀ ਜਾਣ ਤੋਂ, ਚਾਹੇ ਸਾਡੇ ਨਾਲ ਉਹਨਾਂ ਦੇ ਵਿਚਾਰ ਰਲਦੇ ਆ ਚਾਹੇ ਨਹੀਂ ਰਲਦੇ, ਉਹਨਾਂ ਕਿਸਾਨਾਂ ਨੂੰ ਦਿੱਲੀ ਜਾਣ ਦੇਣਾ ਚਾਹੀਦਾ ਹੈ। ਤੇ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ ਸਰਕਾਰ ਵੱਲੋਂ, ਚਾਹੇ ਹਰਿਆਣੇ ਦੀ ਸਰਕਾਰ ਹੈ ਚਾਹੇ Punjab ਦੀ ਹੈ, ਉਹ ਜਿਹੜਾ ਤਸ਼ੱਦਦ ਆ ਉਹ ਬੰਦ ਹੋਣਾ ਚਾਹੀਦਾ ਹੈ। ਸਾਡੀ ਮੰਗ ਇਹ ਹੈ, ਅੱਜ ਦਾ ਜਿਹੜਾ ਮੇਨ ਹੈ, ਮੇਨ ਤਾਂ ਉਹ ਜਿਹੜਾ ਮੰਡੀਆਂ ਵਾਲਾ ਖਰੜਾ ਹੈ ਉਹਦੇ ਉੱਤੇ ਹੈ ਵੀ ਇਹ ਖਰੜਾ ਜਿਹੜਾ ਇਹ ਰੱਦ ਹੋਣਾ ਚਾਹੀਦਾ ਹੈ। ਤੇ ਦੂਸਰਾ ਹੈਗਾ ਵੀ ਜਿਹੜੀਆਂ ਸਾਡੀਆਂ ਪਹਿਲਾਂ ਵਾਲੀਆਂ ਮੰਗਾਂ ਉਹ ਸਾਡੀਆਂ ਜਿਹੜੀਆਂ ਰਹਿੰਦੀਆਂ ਉਹ ਲਾਗੂ ਕਰਨੀਆਂ ਚਾਹੀਦੀਆਂ।
ਜਿਹੜਾ ਅੱਜ ਦਾ ਇਹ ਪ੍ਰੋਗਰਾਮ ਹੈ, ਇਕੱਲੇ Punjab 'ਚ ਨਹੀਂ, ਪਹਿਲਾਂ ਤਾਂ ਇਹ ਅੱਜ ਸਾਰੇ ਭਾਰਤ ਦੇ ਡੀਸੀ ਦਫ਼ਤਰਾਂ ਤੇ, ਐਸਡੀਐਮ ਦੇ ਤਹਿਸੀਲ ਦਫ਼ਤਰਾਂ, ਤਹਿਸੀਲਦਾਰਾਂ ਦੇ ਦਫ਼ਤਰਾਂ ਤੇ, ਜਿੱਥੇ ਵੀ ਜਿਹੜੀ ਜਥੇਬੰਦੀ ਦੀ, ਜਿਹੜੇ ਸੂਬੇ ਦੀ ਜਿਹੀ ਜਿਹੀ ਪੈਂਚ ਹੋ ਜਾਏ, ਕਿਉਂਕਿ ਇਹ ਜਿਹੜਾ ਸੱਦਾ ਹੈ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਹੈ, ਜੋ ਦਿੱਲੀ ਦੀਆਂ ਸਰਹੱਦਾਂ ਤੇ ਤਿੰਨ ਖੇਤੀ ਕਾਨੂੰਨ ਰੱਦ ਕਰਾ ਕੇ ਆਏ ਸੀ। ਇੱਕ ਤਾਂ ਕੇਂਦਰ ਸਰਕਾਰ ਵੱਲੋਂ ਟੇਢੇ ਮੇਢੇ ਢੰਗ ਨਾਲ ਸੂਬਿਆਂ ਦੀਆਂ ਸਰਕਾਰਾਂ ਨੂੰ ਡਰਾਫਟ ਕੱਢ ਕੇ, ਚਿੱਠੀ ਕੱਢ ਕੇ ਉਵੇਂ ਜਿਵੇਂ ਉਹ ਸਾਰਾ ਇਨ ਬਿਨ ਲਾਗੂ ਕਰਨ ਨੂੰ ਕਿਹਾ ਜਾਏ। ਮੁੱਖ ਮੰਗ ਅੱਜ ਦੇ ਧਰਨਿਆਂ ਦੀ ਉਹ ਹੈ ਵੀ ਉਹ ਚਿੱਠੀ ਆਪਦੀ ਕੇਂਦਰ ਸਰਕਾਰ ਵਾਪਸ ਲਵੇ ਤੇ Punjab ਸਰਕਾਰ ਤੋਂ ਇਹ ਮੰਗ ਹੈ ਅੱਜ ਦੇ ਧਰਨਿਆਂ ਦੀ ਵੀ ਉਹ ਆਪਦੇ ਵਿਧਾਨ ਸਭਾ ਸੈਸ਼ਨ 'ਚ ਮਤਾ ਪਾ ਕੇ ਉਸ ਖਰੜੇ ਨੂੰ ਰੱਦ ਕਰੇ ਵੀ ਅਸੀਂ ਆਪਦੇ Punjab 'ਚ ਨਹੀਂ ਲਾਗੂ ਕਰਦੇ। ਦੂਜੀ ਮੰਗ ਹੈਗੀ ਆ, ਪਿਛਲੀਆਂ ਜੋ ਮੰਗਾਂ ਸਾਡੀਆਂ ਰਹਿੰਦੀਆਂ ਨੇ, ਉਹ ਜਿਵੇਂ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਨ ਵਾਲਾ ਹੈ, ਸਾਰੇ ਭਾਰਤ ਦਿਆਂ ਦੇ ਕਰਜ਼ੇ ਜਾਲ 'ਚ ਫਸ ਚੁੱਕਿਆ ਹੈ, ਜਾਂ ਲਖੀਮਪੁਰ ਖੀਰੀ 'ਚ ਜਿਹੜਾ ਕਾਂਡ ਹੋਇਆ ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਵਾਲਾ ਹੈ, ਉਹ ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਵਾ ਕੇ ਤੇ ਜੋ ਕਿਸਾਨਾਂ ਮਜ਼ਦੂਰਾਂ ਤੇ ਦਿੱਲੀ ਅੰਦੋਲਨ ਵੇਲੇ ਪਰਚੇ ਦਰਜ ਕਰਿਆ ਉਹ ਰੱਦ ਕਰੇ ਜਾਣ। ਬਿਜਲੀ ਐਕਟ ਹੈ 2022, ਉਹ ਰੱਦ ਕਰਿਆ ਜਾਵੇ। ਜੋ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੈ ਉਹ ਲਾਗੂ ਕੀਤੀ ਜਾਵੇ। ਜੋ ਭਾਅ ਬੰਨ੍ਹਣ ਦਾ ਤਰੀਕਾ ਹੈ C+2 formula ਜਮ੍ਹਾਂ 50% ਮੁਨਾਫੇ ਦੇ ਤਹਿਤ ਉਹ ਮੋਰਚਾ, ਜਿਹੜੀਆਂ ਇਹੋ ਜਿਹੀਆਂ ਰਹਿੰਦੀਆਂ ਮੰਗਾਂ ਹੈ, ਸਾਰੀਆਂ ਮੰਗਾਂ ਤੇ ਸਾਡਾ ਅੱਜ ਦਾ ਮੋਰਚਾ। ਤੇ ਅੱਜ ਦਾ ਮੋਰਚਾ ਆ ਜਿਹੜੇ ਸੱਦਾ ਇਹ ਵੀ ਮੰਗ ਕਰਦਾ ਹੈ ਕਿ ਜੋ ਸ਼ੰਭੂ ਤੇ ਖਨੌਰੀ ਬਾਰਡਰ ਤੇ ਚੱਲ ਰਹੇ ਮੋਰਚੇ ਹੈ, ਡੱਲੇਵਾਲ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਵੀ ਸਰਕਾਰ ਤੋਂ ਮੰਗ ਕਰਦੇ ਆ, ਕੇਂਦਰ ਸਰਕਾਰ ਤੋਂ, ਵੀ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਮੰਗਾਂ ਮੰਨ ਕੇ ਤੇ ਡੱਲੇਵਾਲ ਦਾ ਮਰਨ ਵਰਤ ਤੁੜਾ ਕੇ ਫੌਰੀ ਉਹਦੀ ਜਾਨ ਬਚਾਈ ਜਾਵੇ। ਇਹ ਵੀ ਮੰਗ ਹੈ ਸਾਡੀ ਅੱਜ।